ਗੁਰੂ ਨਾਨਕ ਪਾਤਸ਼ਾਹ ਦਾ ਫਰਮਾਨ ਹੈ ਕਿ ਸੱਚ ਕੀ ਬਾਣੀ ਨਾਨਕ ਆਖੇ ਸੱਚ ਸੁਣਾਇਸੀ ਸੱਚ ਕੀ ਬੇਲਾ। ਹੋਰਨਾਂ ਦਿਨਾਂ ਦੀ ਤਰ੍ਹਾਂ ਅੱਜ ਵੀ ਇੱਕ ਖਬਰ ਸੁਣਨ ਨੂੰ ਮਿਲੀ ਜਿਹਨੇ ਮੈਨੂੰ ਪਰਸਨਲੀ ਧੁਰ ਅੰਦਰ ਤੱਕ ਝੰਜੋੜ ਕੇ ਰੱਖ ਦਿੱਤਾ। ਮੇਰੇ ਪਿੰਡਾਂ ਦੇ ਕੋਲੇ ਪਿੰਡ ਹੈ ਇੱਕ, ਜਗਰਾਉਂ ਦੇ ਨੇੜੇ ਸ਼ੇਰਿਆ। ਉਹਦੇ ਵਿੱਚ ਨਾ ਇੱਕ ਬੁੱਢੀ ਮਾਂ ਦੇ ਛੇ ਪੁੱਤ ਸੀਗੇ। ਉਹਦੇ ਵਿੱਚੋਂ ਪੰਜ ਜਹਾਨੋਂ ਕੂਚ ਕਰਕੇ ਨਸ਼ੇ ਦੀ ਭੇਂਟ ਚੜ੍ਹ ਗਏ ਤੇ ਬੀਤੇ ਕੱਲ੍ਹ ਉਹਦਾ ਛੇਵਾਂ ਪੁੱਤ ਵੀ ਚਿੱਟੇ ਦੀ ਓਵਰਡੋਜ਼ ਨਾਲ ਜਹਾਨੋਂ ਕੂਚ ਕਰ ਗਿਆ। ਇੱਕ ਵਾਰੀ ਸੋਚੋ ਵੀ ਕੀ ਬੀਤੀ ਹੋਊਗੀ ਉਹ ਮਾਂ ਦੇ ਉੱਤੇ ਜਿਹਦੇ ਜਿਹਦੇ ਛੇ ਕੋਠੇ ਜਿੱਡੇ ਪੁੱਤ ਤੁਰ ਗਏ। ਉਹਨਾਂ ਦਾ ਸਿਵਾ ਬਲਦਾ ਵੇਖਿਆ ਉਹਨੇ, ਉਹਨਾਂ ਦੀ ਅਰਥੀ ਜਾਂਦੀ ਵੇਖੀ ਉਹਨੇ। ਮੈਂ ਤੁਹਾਡਾ ਧਿਆਨ ਨਾ ਇੱਥੇ ਇੱਕ ਬਹੁਤ ਹੀ ਕ੍ਰਿਟੀਕਲ ਪੁਆਇੰਟ ਦੇ ਉੱਤੇ ਲੈ ਕੇ ਜਾਣਾ ਚਾਹੁੰਦੀ ਹਾਂ। It's very important that we all understand. ਆਪਾਂ ਕਿਸੇ ਖਿੱਤੇ ਦੇ ਵਿੱਚ ਵਸਦੇ ਆ ਨਾ, ਕਿਸੇ ਜਗ੍ਹਾ ਤੇ ਵਸਦੇ ਆ, ਬਹੁਤ ਲੋਕੀ ਕਹਿ ਦਿੰਦੇ ਆ ਸਾਰਾ ਕੁਝ ਸਰਕਾਰਾਂ ਕਰਨ। ਰਾਜ ਪ੍ਰਬੰਧ ਦੇ ਨਾਲ ਲੋਕਾਂ ਦਾ ਇੱਕ ਰਿਸ਼ਤਾ ਹੁੰਦਾ ਤੇ ਉਹ ਰਿਸ਼ਤਾ ਟਿਕਿਆ ਹੁੰਦਾ ਭਰੋਸੇ ਦੇ ਉੱਤੇ, ਯਕੀਨ ਦੇ ਉੱਤੇ। ਉਹ ਪਰਜਾ ਉਸ ਰਾਜ ਪ੍ਰਬੰਧ ਨੂੰ ਆਪਣੀ ਵਫਾਦਾਰੀ ਦਿੰਦੀ ਹੈ, ਚੜ੍ਹਦੇ ਸੀਜ਼ਨ ਉਹਨਾਂ ਨੂੰ ਟੈਕਸ ਦੇ ਰੂਪ ਦੇ ਵਿੱਚ ਮਾਲੀਆ ਚੁਕਾਉਂਦੀ ਹੈ ਤੇ ਉਹਦੇ ਇਵਜ਼ ਦੇ ਵਿੱਚ ਜਿਹੜਾ ਰਾਜ ਪ੍ਰਬੰਧ ਹੁੰਦਾ ਉਹ ਜਨਤਾ ਨੂੰ ਮਾਂ-ਬਾਪ ਦੀ ਤਰ੍ਹਾਂ ਅੰਦਰੂਨੀ ਤੇ ਬਾਹਰਲੀ ਹਮਲਿਆਂ ਤੋਂ ਬਚਾਉਂਦਾ ਤੇ ਇੱਕ ਅਣਲਿਖਿਆ ਅਗਰੀਮੈਂਟ ਹੁੰਦਾ, ਇਕਰਾਰਨਾਮਾ ਹੁੰਦਾ। ਇਹ ਅਗਰੀਮੈਂਟ ਯੂਨੀਵਰਸਲ ਹੈ। ਜੇ ਤੁਸੀਂ ਕਿਸੇ ਵੀ ਸਰਕਾਰ ਦੇ ਅਧੀਨ ਰਹਿ ਰਹੇ ਹੋ, ਉਹਦਾ ਫਰਜ਼ ਹੈ, ਉਹ ਅਸਲ ਦੇ ਵਿੱਚ ਤੁਹਾਡਾ ਮਾਂ-ਬਾਪ ਹੈ ਤੁਹਾਨੂੰ ਬਚਾਉਣ ਦੇ ਵਾਸਤੇ। ਹੁਣ ਇਸ ਕਨਸੈਪਟ ਨੂੰ ਹੋਰ ਸੌਖਿਆਂ ਸਮਝਾਉਣ ਲਈ ਨਾ ਮੈਂ ਤੁਹਾਨੂੰ ਸਮੇਂ ਦੇ ਵਿੱਚ ਥੋੜ੍ਹਾ ਜਿਹਾ ਪਿੱਛੇ ਲੈ ਕੇ ਜਾਂਦੀ ਹਾਂ, because we always talk about history and let's talk about history. ਅੱਜ ਦੇ ਇਸ ਸੰਦਰਭ ਦੇ ਵਿੱਚ ਵੀ ਆਪਾਂ ਨੂੰ, ਆਪਣੇ ਚੋਂ ਬਹੁਤਿਆਂ ਨੂੰ ਨਾ ਬਾਬਾ ਬੰਦਾ ਸਿੰਘ ਬਹਾਦਰ ਦੇ ਪਹਿਲੇ ਸਿੱਖ ਰਾਜ ਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਸਰਕਾਰੇ ਖਾਲਸਾ ਦੇ ਬਾਰੇ ਨਾ ਇਲਮ ਤਾਂ ਹੈ ਪਰ ਬਹੁਤ ਥੋੜ੍ਹਾ। ਪਰ ਕੀ ਆਪਾਂ ਨੂੰ ਇਹ ਪਤਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਦਾ ਖਾਲਸਾ ਰਾਜ ਆਉਣ ਤੋਂ ਪਹਿਲਾਂ ਕਿਹਦਾ ਰਾਜ ਸੀ? ਇਸ ਖਿੱਤੇ ਦੇ ਵਿੱਚ ਸਿੱਖ ਮਿਸਲਾਂ ਦੀ ਰਾਖੀ ਦਾ ਪ੍ਰਬੰਧ ਕਾਇਮ ਹੋ ਚੁੱਕਿਆ ਸੀਗਾ। ਹੁਣ ਇੱਥੇ ਹੀ ਸਾਰੀ ਕੁੰਡੀ ਹੈ। ਇਸ ਗੱਲ ਨੂੰ ਨਾ ਧਿਆਨ ਦੇ ਨਾਲ ਸਮਝਿਓ। ਮੁਗਲ ਹਕੂਮਤ ਤੇ ਬਾਅਦ ਦੇ ਵਿੱਚ ਤੁਰਕਾਂ ਦੇ ਹਮਲਿਆਂ ਦੇ ਦੌਰਾਨ ਕੀ ਹੋਇਆ, ਇਸ ਖਿੱਤੇ ਦੀ ਸਾਰੀ ਪਰਜਾ ਜਿਹੜੀ ਉਹ ਸੈਂਕੜੇ ਸਾਲ ਲੁੱਟ ਖਸੁੱਟ ਦਾ ਸ਼ਿਕਾਰ ਰਹੀ ਹੈ। ਆਪਾਂ ਸਾਰਿਆਂ ਨੇ ਉਹ ਕਹਾਵਤਾਂ ਸੁਣੀਆਂ ਨੇ, ਅਖਾਣ ਸੁਣਿਆ ਵੀ ਖਾਧਾ ਪੀਤਾ ਲਾਹੇ ਦਾ, ਬਾਕੀ ਅਹਿਮਦ ਸ਼ਾਹੇ ਦਾ। ਸਿੱਖ ਮਿਸਲਾਂ ਦੇ ਹੋਂਦ ਦੇ ਵਿੱਚ ਆਉਣ ਤੋਂ ਬਾਅਦ ਤੇ ਬਾਬਾ ਬੰਦਾ ਸਿੰਘ ਬਹਾਦਰ ਦੇ ਪਹਿਲੇ ਸਿੱਖ ਰਾਜ ਦੇ ਵਿੱਚ ਇਸ ਖਿੱਤੇ ਦੀ ਸਾਰੀ ਪਰਜਾ, ਜਿਹਦੇ ਵਿੱਚ ਕਿ ਮੈਜੋਰਿਟੀ ਮੁਸਲਮਾਨ ਸੀ, ਹਿੰਦੂ ਸੀ, ਉਹ ਇਹ ਦੇਖ ਚੁੱਕੇ ਸੀਗੇ ਵੀ ਗੁਰੂ ਕੇ ਸਿੰਘ ਕਿਸ ਉੱਚੇ ਕਿਰਦਾਰ ਦੇ ਮਾਲਕ ਨੇ। ਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਲੈਂਡ ਰਿਫਾਰਮਸ ਜਿਹੜੇ ਕੀਤੇ, ਉਹਨਾਂ ਨੇ ਇੱਥੋਂ ਦੇ ਸਾਰੇ ਦੱਬੇ ਕੁਚਲੇ, ਚਾਹੇ ਉਹ ਹਿੰਦੂ ਸੀ, ਮੁਸਲਮਾਨ ਸੀ, ਸਿੱਖ ਸੀ, ਉਹਨਾਂ ਨੂੰ ਜ਼ਮੀਨਾਂ ਦੇ ਮਾਲਕ ਬਣਾਤਾ।
ਇਹੀ ਕਾਰਨ ਸੀ ਕਿ ਇੱਕ ਇੱਕ ਕਰਕੇ ਇਹ ਸਾਰਾ ਖਿੱਤਾ ਆਪਦੀ ਮਰਜ਼ੀ ਦੇ ਨਾਲ ਸਿੱਖ ਮਿਸਲਾਂ ਦੇ ਰਾਖੀ ਪ੍ਰਬੰਧ ਹੇਠ ਆ ਗਿਆ, ਜਿਹੜਾ ਕਿ ਇੱਕ ਤਰੀਕੇ ਨਾਲ ਦਿੱਲੀ ਤਖਤ ਲਈ ਸਟੇਟ ਵਿਦਇਨ ਸਟੇਟ ਚੁਣੌਤੀ ਬਣਿਆ, ਇੱਕ ਚੈਲੰਜ ਬਣ ਗਿਆ। ਸਿੱਖ ਮਿਸਲਾਂ ਨੇ ਜਿੱਥੇ ਦਲ ਖਾਲਸਾ ਦੀ ਕਮਾਂਡ ਦੇ ਹੇਠ ਦਿੱਲੀ ਪੱਖੀ ਚੌਧਰੀ ਤੇ ਮਨਸਬਦਾਰ ਸੋਧੇ, ਉੱਥੇ ਸਾਰੀ ਪਰਜਾ ਨੂੰ ਮਾਂ-ਬਾਪ ਦੀ ਤਰ੍ਹਾਂ, ਰਿਪੀਟ that, ਮਾਂ-ਬਾਪ ਦੀ ਤਰ੍ਹਾਂ ਨਿੱਤ ਦਿਹਾੜੇ ਦੀ ਲੁੱਟ ਤੋਂ ਵੀ ਬਚਾਇਆ, because that's what a government does. Tax ਦੇ ਰੂਪ ਦੇ ਵਿੱਚ ਮਾਲੀਆ ਵਸੂਲਣ ਲਈ ਕਿਸੇ ਦੇ ਉੱਪਰ ਜਬਰੀ ਜ਼ੁਲਮ ਨਹੀਂ ਸੀ ਕੀਤਾ ਜਾਂਦਾ, ਬਲਕਿ ਸਾਰੀ ਆਵਾਮ ਆਪ ਆਪ ਟੈਕਸ ਦੇ ਕੇ ਜਾਂਦੀ ਸੀਗੀ, ਆਪ ਸਮੇਂ ਸਿਰ ਅਦਾਇਗੀ ਕਰਦੀ ਸੀ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜਦੋਂ ਖਾਲਸਾ ਰਾਜ ਨੂੰ ਕੰਸੋਲੀਡੇਟ ਕਰਨ ਦੇ ਵਿੱਚ ਬਿਜ਼ੀ ਸੀਗੇ ਨਾ, ਤਾਂ ਲਾਹੌਰ ਦੀ ਆਵਾਮ ਤੇ ਉੱਥੋਂ ਦੇ ਪਤਵੰਤਿਆਂ ਨੇ ਨਾ ਆਪ ਸੱਦਾ ਦਿੱਤਾ ਮਹਾਰਾਜਾ ਰਣਜੀਤ ਸਿੰਘ ਨੂੰ ਕਿ ਲਾਹੌਰ ਨੂੰ ਖਾਲਸਾ ਰਾਜ ਦੇ ਵਿੱਚ ਮਿਲਾਓ। ਉਹਨਾਂ ਨੇ ਬੇਨਤੀ ਕੀਤੀ, ਉਹਨਾਂ ਨੇ ਕਿਹਾ ਵੀ ਜੇ ਰਣਜੀਤ ਸਿੰਘ ਉਹਨਾਂ ਦੀ ਬੇਨਤੀ ਮੰਨ ਲੈਂਦਾ ਤਾਂ ਉਹ ਸਾਰੇ ਰਣਜੀਤ ਸਿੰਘ ਦੀ ਬਣਦੀ ਮਦਦ ਕਰਨਗੇ, ਸਿੰਘਾਂ ਦੀ ਬਣਦੀ ਮਦਦ ਕਰਨਗੇ। ਹੁਣ ਇਸ ਇਤਿਹਾਸਕ ਪ੍ਰਸੰਗ ਨੂੰ ਅੱਜ ਦੀ ਇਸ ਖਬਰ ਦੇ ਨਾਲ ਜੋੜ ਕੇ ਜੇ ਸਮਝੀਏ, ਉੱਨੀ ਸੌ ਸੰਤਾਲੀ ਤੋਂ ਲੈ ਕੇ ਅੱਜ ਤੱਕ ਪੰਜਾਬ ਦੇ ਮਣਾਂ ਮੂੰਹੀ ਬੱਚੇ ਇਸ ਸਬ ਕੰਟੀਨੈਂਟ ਦੀ ਰਾਖੀ ਲਈ ਹੱਸ ਹੱਸ ਕੇ ਬਾਰਡਰ ਤੇ ਗਏ, ਆਪਣੀਆਂ ਜਾਨਾਂ ਕੁਰਬਾਨ ਕੀਤੀਆਂ ਨੇ। ਉੱਨੀ ਸੌ ਸੰਤਾਲੀ ਤੋਂ ਲੈ ਕੇ ਅੱਜ ਤੱਕ ਪੰਜਾਬ ਨੇ ਸਬ ਕੰਟੀਨੈਂਟ ਦੀ ਫੂਡ ਸਿਕਿਉਰਿਟੀ ਦਾ ਜ਼ਿੰਮਾ ਚੱਕਿਆ। ਅਸੀਂ ਉਹਦੇ ਚੱਲਦਿਆਂ ਆਪਦੀ ਹਵਾ, ਆਪਦਾ ਪਾਣੀ, ਆਪਦੀ ਜ਼ਮੀਨ ਸਭ ਕੁਝ ਗੰਧਲਾ ਕਰ ਲਿਆ ਤਾਂ ਕਿ ਇਹ ਖਿੱਤਾ ਜਿਹੜਾ ਨਾ ਇਹ ਭੁੱਖਮਰੀ ਦੀ ਚਪੇਟ ਚੋਂ ਬਾਹਰ ਆ ਜਾਵੇ। ਪਾਣੀ ਦੀ ਲੁੱਟ ਤੋਂ ਲੈ ਕੇ ਐਗਰੋ ਇੰਡਸਟਰੀਆਂ ਦੀ ਤਬਾਹੀ ਦੀ ਗੱਲ ਤਾਂ ਆਪਾਂ ਨਾ ਹੀ ਛੇੜੀਏ, ਬਹੁਤ ਕੁਝ ਪਿਆ ਨੈੱਟ ਦੇ ਉੱਤੇ, ਜੇ ਤੁਸੀਂ ਪੜ੍ਹਨਾ ਚਾਹੋ ਪੜ੍ਹ ਸਕਦੇ ਹੋ, ਸੁਣਨਾ ਚਾਹੋ ਸੁਣ ਸਕਦੇ ਹੋ। ਪਰ ਸਵਾਲ ਇਹ ਉੱਠਦਾ ਵੀ ਜਦੋਂ ਅਸੀਂ ਆਵਾਮ ਹੋਣ ਦੇ ਨਾਤੇ ਆਪਦੀ ਵਸੋਂ ਤੇ ਆਪਦੀ ਖਿੱਤੇ ਦੇ ਸਾਈਜ਼ ਦੇ ਰੇਸ਼ੀਓ ਦੇ ਪੱਖੋਂ ਵੀ ਸਭ ਤੋਂ ਵੱਧ ਸਭ ਤੋਂ ਵੱਧ ਇਸ ਸਭ ਸਬ ਕੰਟੀਨੈਂਟ ਦੇ ਵਾਸਤੇ ਕੰਟਰੀਬਿਊਟ ਕਰਦੇ ਹਾਂ, ਚੰਗੇ ਧੀ ਪੁੱਤ ਹੋਣ ਦਾ ਫਰਜ਼ ਨਿਭਾਉਂਦੇ ਹਾਂ ਉੱਨੀ ਸੌ ਸੰਤਾਲੀ ਤੋਂ ਲੈ ਕੇ ਹੁਣ ਤੱਕ, ਤਾਂ ਇਹ ਦਿੱਲੀ ਤਖਤ ਮਾਂ-ਬਾਪ ਰੂਪੀ ਪ੍ਰਬੰਧ ਆ ਜਿਹੜਾ, ਇਹ ਆਪਦਾ ਫਰਜ਼ ਕਦੋਂ ਨਿਭਾਉਣ ਲੱਗੂਗਾ? ਇਹ ਚਿੱਟਿਆਂ ਦੇ ਤਸਕਰ ਤੇ ਉਹ ਸਾਰੇ ਮੰਤਰੀ ਸੰਤਰੀ ਜੇ ਸਰਕਾਰ ਨੇ ਫੜਨੇ ਹੋਣ, ਇਹਨਾਂ ਦਾ ਖੱਬੇ ਹੱਥ ਦਾ ਖੇਡ ਹੈ। ਗੁਜਰਾਤ ਡਰਾਈ ਸਟੇਟ ਹੈ ਅੱਜ ਤੱਕ। ਆਖੇ ਪੰਜਾਬ ਦਾ ਬਾਰਡਰ ਲੱਗਦਾ ਜੀ, ਬਾਰਡਰ ਤਾਂ ਗੁਜਰਾਤ ਦਾ ਵੀ ਲੱਗਦਾ, ਉੱਥੋਂ ਨਸ਼ਾ ਆਉਂਦਾ ਤੇ ਵੰਡਿਆ ਪੰਜਾਬ 'ਚ ਜਾਂਦਾ। ਚੋਰਾਂ ਦੀ ਮਾਂ ਕਦੋਂ ਚੋਰਾਂ ਨੂੰ ਸਲਾਖਾਂ ਪਿੱਛੇ ਦੇਖਣਾ ਚਾਹੂਗੀ? ਇਹਨਾਂ ਲਈ ਇਹ ਵਪਾਰ ਆ ਨਾ ਜਿਹੜਾ, ਇੱਕ ਪੰਥ ਦੋ ਕਾਜ ਹੈ। ਤੇ ਜਿਹੜੇ ਧੌਣ ਉੱਚੀ ਰੱਖ ਕੇ ਜਿਉਣ ਵਾਲੇ ਆ, ਉਹਨਾਂ ਨੂੰ ਪਾਸੇ ਕਰ ਦਿੰਦੇ ਆ। ਬਦਲੇ 'ਚ ਇਹਨਾਂ ਦੇ ਮਹਿਲ ਜੋ ਭਰੇ ਜਾ ਰਹੇ ਆ, ਕੋਈ ਆਸਟ੍ਰੇਲੀਆ 'ਚ ਜ਼ਮੀਨਾਂ ਖਰੀਦ ਰਿਹਾ, ਕੋਈ ਕੈਨੇਡਾ 'ਚ ਖਰੀਦ ਰਿਹਾ।
ਇਹ ਵੀ ਨਾ ਭੁੱਲਣ ਕਿ ਇਹਨਾਂ ਦੇ ਖਾਤਿਆਂ ਦੇ ਨਾਲ ਨਾ ਇਹਨਾਂ ਦੇ ਪਾਪ ਦਾ ਘੜਾ ਵੀ ਭਰਨ ਕਿਨਾਰੇ ਹੈ। ਇਹ ਨਾ ਹੋਵੇ ਕਿ ਖਾਲਸਾ ਇਹ ਘੜਾ ਸਰੇ ਬਾਜ਼ਾਰ ਇਹਨਾਂ ਦੇ ਸਿਰ ਤੇ ਹੀ ਭੰਨੇ। ਅਜੇ ਵੀ ਸਮਾਂ ਸਮਾਂ ਕਿ ਸਿੱਧੇ ਰਾਹ ਪੈ ਜਾਣ, ਕੌਡੇ ਰਾਖਸ਼ ਵਾਲਾ ਰਾਹ ਛੱਡ ਦੇਣ। ਪੰਜਾਬ ਤੁਹਾਡਾ ਹੈ, ਤੁਹਾਨੂੰ ਪੰਜਾਬ ਨੇ ਬਣਾਇਆ ਹੈ, ਤੁਹਾਨੂੰ ਪੰਜਾਬ ਨੇ ਬਣਾਇਆ। ਪੰਜਾਬ ਦੇ ਹੱਕ 'ਚ ਖੜ ਜਾਓ। ਪੰਜਾਬ ਦੇ ਇੰਨੇ ਪੁੱਤ ਮਾਰ ਕੇ ਤੁਹਾਡੇ ਪੁੱਤ ਜਿਉਂਦੇ ਰਹਿ ਜਾਣਗੇ? ਜੇ ਜਿਉਂਦੇ ਵੀ ਰਹਿਣਗੇ ਤਾਂ ਉਹ ਪੁੱਤ ਰਹਿਣਗੇ?